ਪਲੀਜ਼ ਲਾਈਵ ਜੁੜ ਜਾਓ ਵੀਰੇ ਯਾਰ, ਜਿੰਨੇ ਜਾਣੇ ਲਾਈਵ 'ਤੇ ਆ ਸਕਦੇ ਆ ਜਾਓ। ਮੇਰਾ ਫੋਨ ਬੰਦ ਹੋਣ ਵਾਲਾ, ਛੇਤੀ ਲਾਈਵ ਆ ਜਾਓ। ਮੇਰੀ video share ਕਰੋ, ਮੇਰੀ video share ਕਰੋ। ਮੈਂ ਪੰਦਰਾਂ ਪੰਦਰਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਮੈਂ crosia ਦੇ ਵਿੱਚ ਆਇਆ ਸੀਗਾ ਵੀਰੇ। ਵੀਰੇ ਮੈਂ ਪੰਦਰਾਂ ਪੰਦਰਾਂ ਮਈ ਦੋ ਹਜ਼ਾਰ ਚੌਵੀ ਨੂੰ crosia ਦੇ ਵਿੱਚ ਆਇਆ ਸੀ। ਮੇਰੇ ਪੰਦਰਾਂ ਮਈ ਪੰਦਰਾਂ ਜਨਵਰੀ ਸੋਰੀ ਪੰਦਰਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ crosia ਦੇ ਵਿੱਚ ਆਇਆ ਸੀ। ਪੰਦਰਾਂ ਮਈ ਦੋ ਹਜ਼ਾਰ ਚੌਵੀ ਨੂੰ ਮੇਰੇ ਕੰਮ ਦੇ ਉੱਤੇ ਰਾ ਦੋ ਵੱਜ ਕੇ ਦਸ ਮਿੰਟ ਵਾਲੀ ਸ਼ਿਫਟ ਦੇ ਵਿੱਚ ਮੇਰੇ ਸੱਟ ਲੱਗ ਗਈ। ਮੈਂ ਪੌੜੀ ਤੋਂ ਡਿੱਗ ਗਿਆ ਵੀਰੇ, ਮੇਰੇ ਬਾਂਹ ਦੇ ਟੋਟੇ ਹੋ ਗਏ, ਮੇਰੀ ਬਾਂਹ ਟੁੱਟ ਗਈ। ਮੇਰੀ ਬਾਂਹ ਦੇ ਵਿੱਚ ਇਹ ਪਲੇਟਾਂ ਪਾਈ ਜਾਂਦੇ ਵੀਰੇ, ਪਰ ਇਹਨਾਂ ਤੋਂ ਇਲਾਜ ਨਹੀਂ ਸਹੀ ਹੋ ਰਿਹਾ। ਮੈਂ crosia ਦੇ ਵਿੱਚ ਹਾਂ। ਜਿੱਦਾਂ ਸਾਨੂੰ ਦਿੱਲੀ ਲੱਗਦਾ, ਇਹਨਾਂ ਨੂੰ ਜਗਰੇਬ ਆ। ਜਿੱਦਾਂ ਸਾਨੂੰ ਹੁਸ਼ਿਆਰਪੁਰ punjab ਲੱਗਦਾ, ਉੱਦਾਂ ਇਹਨਾਂ ਨੂੰ ਕਾਰਲੋਵਾਸ ਸਿਟੀ ਲੱਗਦੀ। ਮੈਨੂੰ ਕਾਰਲੋਵਾਸ ਸਿਟੀ ਦੇ ਵਿੱਚ ਹੋਸਪਿਟਲ ਦੇ ਵਿੱਚ ਰੱਖਿਆ ਹੋਇਆ। ਪਲੀਜ਼ ਮੈਨੂੰ ਇੱਥੋਂ ਕੱਢ ਲਓ। ਮੇਰੇ ਘਰ ਦੇ ਸਰਕਾਰ ਤੱਕ ਵੀ ਪਹੁੰਚ ਕਰ ਕਰਕੇ ਦੇਖ ਲਈ ਉਹਨਾਂ ਨੇ, ਪਰ ਕਿਤੇ ਸੁਣਵਾਈ ਨਹੀਂ ਹੁੰਦੀ ਪਈ, ਕਿਤੇ ਸੁਣਵਾਈ ਨਹੀਂ ਹੁੰਦੀ ਪਈ। ਮੈਂ ਆਪ ਵੀ ਇੱਥੋਂ ਨੰਬਰ ਲੱਭ ਲੱਭ bhagwant mann ਦੇ ਵੀ ਦੇਖ ਲਿਆ, ਮੈਂ video ਵੀ ਪਾ ਪਾ ਕੇ ਦੇਖ ਲਈ ਗੌਰਮੈਂਟ ਵਾਲੇ ਪੇਜ 'ਤੇ, ਮੇਰੀ ਸੁਣਵਾਈ ਨਹੀਂ ਹੁੰਦੀ ਪਈ ਵੀਰੇ। ਮੈਨੂੰ india ਸੱਦ ਲਓ ਵੀਰੇ ਯਾਰ, ਮੈਨੂੰ india ਸੱਦ ਕੇ ਮੇਰਾ ਇਲਾਜ ਕਰਾ ਦਿਓ। ਮੇਰੀ video ਵੱਧ ਤੋਂ ਵੱਧ share ਕਰ ਦਿਓ। ਮੇਰਾ ਖੂਨ ਰੋਜ਼ ਹੀ ਮੇਰਾ ਖੂਨ ਵਗਦਾ, ਘੰਟੇ ਘੰਟੇ ਬਾਅਦ ਮੇਰਾ ਇੰਨਾ ਖੂਨ ਵਗਦਾ। ਮੈਨੂੰ ਚਾਰ ਬੋਤਲਾਂ ਚਾੜ੍ਹ ਦਿੰਦੇ, ਚਾਰ ਬੋਤਲਾਂ ਰੋਜ਼ ਚੜ੍ਹਦੀਆਂ, ਚਾਰ ਬੋਤਲਾਂ ਰੋਜ਼ ਚੜ੍ਹਦੀਆਂ, ਚਾਰ ਬੋਤਲਾਂ ਰੋਜ਼ ਚੜ੍ਹਦੀਆਂ, ਚਾਰ ਬੋਤਲਾਂ ਮੇਰੀਆਂ ਰੋਜ਼ ਉਤਰ ਜਾਂਦੀਆਂ। ਹੁਣ ਵੀ ਮੈਨੂੰ ਚੱਕਰ ਆਈ ਜਾਂਦੇ ਆ। ਮੈਂ ਪਤਾ ਨਹੀਂ ਵੀਰੇ ਕਿੱਦਾਂ video ਬਣਾ ਕੇ ਤੁਹਾਨੂੰ ਪਾ ਰਿਹਾ। ਮੇਰੀ ਹੱਥ ਜੋੜ ਕੇ ਬੇਨਤੀ, ਮੇਰੇ ਲਈ ਦੁਆ ਫਰਿਆਦ ਕਰ ਲਓ। ਮੈਂ ਕਦੇ ਕਿਸੇ ਦਾ ਮਾੜਾ ਨਹੀਂ ਸਾਲਾ ਕੀਤਾ। ਮੈਂ ਇੱਥੇ ਵੀ ਬਹੁਤ ਜਾਣਿਆਂ ਨਾਲ ਖੜ੍ਹਿਆ, ਮੈਂ india 'ਚ ਵੀ ਬਹੁਤ ਜਾਣਿਆਂ ਨਾਲ ਖੜ੍ਹਿਆ। ਮੈਂ ਆਪਣੇ ਮੂੰਹੋਂ ਨਹੀਂ ਕਹਿੰਦਾ, ਪਰ ਪਰ ਮੈਨੂੰ ਹੁਣ ਕਹਿਣਾ ਪੈਂਦਾ, ਪਰ ਸਾਲਾ ਮੇਰੇ ਨਾਲ ਕੋਈ ਨਹੀਂ ਖੜ੍ਹਿਆ, ਸਾਲਾ ਮੇਰੇ ਨਾਲ ਕੋਈ ਨਹੀਂ ਖੜ੍ਹਿਆ ਵੀਰੇ। ਮੇਰੀ ਸਰਕਾਰ ਨੂੰ ਇੱਕੋ ਹੀ ਬੇਨਤੀ ਆ, ਮੈਨੂੰ ਇੱਥੋਂ ਕੱਢ ਲਓ। ਮੇਰੀ ਮੇਰੀ video ਜਿੱਥੇ ਤੱਕ ਪਹੁੰਚਾ ਹੁੰਦੀ ਪਹੁੰਚਾ ਦਿਓ। ਮੋਦੀ ਨੂੰ ਕਹਿ ਦਿਓ, ਮੋਦੀ ਨੇ ਹੀ ਹੱਲ ਕਰਨਾ ਕੋਈ ਕਰਨਾ ਤਾਂ, ਜਾਂ bhagwant mann ਨੇ ਕਰਨਾ। ਮੈਨੂੰ ਕੱਢ ਲਓ, ਮੇਰਾ ਇਲਾਜ ਕਰਾ ਦਿਓ ਪੀ ਜੀ ਆਈ। ਸਾਲਾ ਮੈਂ ਆਇਆ ਵੀ ਤਿੰਨ ਚਾਰ ਮਹੀਨੇ ਹੀ ਹੋਏ ਸੀਗੇ, ਮੈਂ ਆਇਆ ਹੀ ਹੁਣ ਸੀਗਾ। ਕੰਮ ਮੇਰਾ ਬੜਾ ਸੋਹਣਾ ਸੈੱਟ ਸੀ, ਤਨਖਾਹ ਤਨਖੂਹ ਵੀ ਠੀਕ ਸੀ, ਪਰ ਮੇਰੇ ਸੱਟ ਲੱਗ ਗਈ, ਮੇਰਾ ਸਾਰਾ ਸੈਟਅਪ ਖਰਾਬ ਹੋ ਗਿਆ ਯਾਰ ਵੀਰੇ, ਮੈਨੂੰ ਸੱਦ ਲਓ ਯਾਰ।
ਮੇਰੇ ਘਰਦਿਆਂ ਦਾ ਰੋ ਰੋ ਬੁਰਾ ਹਾਲ ਆ। ਮੇਰੇ ਘਰਦਿਆਂ ਨੂੰ ਸਾਂਭ ਲਓ, ਜਿਹੜੇ ਮੇਰੇ ਘਰ ਦੇ ਉੱਥੇ ਕੋਲ ਆ, ਮੇਰੇ ਜਿਹੜੇ ਘਰ ਦੇ ਉੱਥੇ ਕੋਲ ਆ, ਮੈਨੂੰ ਸਾਂਭ ਲਓ ਮੇਰੇ ਘਰਦਿਆਂ ਨੂੰ ਉੱਥੇ। ਮੇਰਾ ਤਾਂ ਹੈ ਹੀ ਹੈ ਬੁਰਾ ਹਾਲ, ਉਹਨਾਂ ਦਾ ਵੀ ਬੁਰਾ ਹਾਲ ਹੋਇਆ ਪਿਆ। ਪਲੀਜ਼ ਜਿਹੜੇ ਮੈਨੂੰ ਵਿੱਚ ਕਾਲ ਕਰਦੇ ਨਾ ਕਰਨ, ਮੇਰਾ ਬੁਰਾ ਹਾਲ ਆ ਵੀਰੇ, ਮੈਨੂੰ ਕੱਢ ਲਓ ਇੱਥੋਂ, ਕੱਢ ਲਓ ਯਾਰ। ਮੈਸੇਜ ਮੈਨੂੰ ਭੇਜਦੀ ਨਹੀਂ ਵੀਰੇ। ਆਹ video ਮੇਰੀ share ਕਰ ਦਿਓ ਜਿੱਥੇ ਤੱਕ ਕਰ ਹੁੰਦੀ ਵੀਰੇ। ਹੱਥ ਜੋੜ ਕੇ ਬੇਨਤੀ ਆ, ਹੱਥ ਤਾਂ ਮੇਰੇ ਜੁੜਦੇ ਨਹੀਂ, ਆਹ ਹੱਥ ਮੇਰਾ ਚੱਲਦਾ, ਇਹਨਾਂ ਨੇ ਇਹਨਾਂ ਨੇ ਉਹ ਵੀ ਨਹੀਂ ਚੱਲਣ ਯੋਗ ਰਹਿਣ ਦੇਣਾ। ਆਹ ਹੱਥ ਹਾਲੇ ਮੇਰਾ ਮਾੜਾ ਮਾੜਾ ਚੱਲਦਾ, ਮੇਰੇ ਪਲੇਟਾਂ ਪਾਈਆਂ ਇਹਨਾਂ ਨੇ, ਮੇਰਾ ਖੂਨ ਰੋਜ਼ ਹੀ ਵਗਦਾ। ਨਾ ਨਾ ਕੇਅਰ ਕਰਦੇ ਵੀਰੇ, ਨਾ ਕੁਛ। ਡਾਕਟਰ ਆਉਂਦਾ, ਆਪਰੇਸ਼ਨ ਕਰਦਾ, ਚਲ ਜਾਂਦਾ, ਆਪਰੇਸ਼ਨ ਕਰ ਕੁੱਤਿਆਂ ਵਾਂਗੂ ਸਿੱਟ ਕੇ ਚਲ ਜਾਂਦਾ ਸਾਲਾ, ਕੁੱਤਿਆਂ ਵਾਂਗੂ ਸਿੱਟ ਕੇ ਚਲ ਜਾਂਦਾ ਆਪਰੇਸ਼ਨ ਕਰਕੇ। ਹਾਂ, ਮੈਂ video ਫਿਨਿਸ਼ ਲੱਗਾ ਕਰਨਾ, ਪਹੁੰਚਾ ਦਈਓ ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ india ਆ ਕੇ ਸਭ ਦਾ ਦੇਖ ਲਊਂਗਾ ਵੀਰੇ, ਮੈਂ ਮੈਨੂੰ ਬਸ india ਸੱਦ ਲਓ ਵੀਰੇ, ਮੈਨੂੰ india ਸੱਦ ਲਓ। ਮੈਂ ਇੱਥੇ ਵੀ ਮੁੰਡੇ ਹੈਗੇ ਮੇਰੇ ਯਾਰ ਦੋਸਤ, ਪਰ ਉਹ ਵੀ ਬਾਂਹ ਲਾ ਹਟੇ ਮੇਰੇ ਤੋਂ ਆ ਕੇ ਬਹਿੰਦੇ ਹੁੰਦੇ ਸੀਗੇ ਮੇਰੇ ਤੋਂ, ਰਾਤ ਵੀ ਜਿੱਦਾਂ ਦੋ ਦੋ ਘੰਟੇ ਰਹੇ ਆ। ਉਹਨਾਂ ਨੇ ਉਹਨਾਂ ਦੇ ਵੀ ਮਾਲਕ ਸਾਲੇ ਬਹੁਤ ਹਰਾਮ ਦੇ, ਉਹਨਾਂ ਨੂੰ ਛੁੱਟੀਆਂ ਨਹੀਂ ਦਿੰਦੇ। ਉਹ ਵੀ ਵਿਚਾਰੇ ਚੰਗੇ ਆ, ਪਰ ਇੱਥੇ ਕੋਈ ਨਹੀਂ ਬਾਂਹ ਪੁੱਛਦਾ ਵੀਰੇ, ਇੱਥੇ ਕੋਈ ਨਹੀਂ ਬਾਤ ਪੁੱਛਦਾ। ਪਰਦੇਸ ਬੜੇ ਔਖੇ ਕੱਟਣੇ ਸਾਲੇ, ਬਹੁਤ ਔਖੇ ਕੱਟਣੇ ਸਾਲੀ। ਪਰਦੇਸ ਆਉਣ ਦਾ ਇੱਕ ਲਾਲਚ ਹੀ ਸੀਗਾ ਕਿ ਘਰੋਂ ਗਰੀਬੀ ਕੱਢਣੀ ਆ, ਗਰੀਬੀ ਕੱਢਣ ਆਏ ਸੀ। ਗਰੀਬੀ ਨੇ ਮੇਰੀ ਭੈਣ, ਗਰੀਬੀ ਨੇ ਬਾਂਹ ਤੋੜ ਕੇ ਰੱਖਤੀ ਸਾਲੀ ਮੇਰੀ। ਮੇਰੀ ਹੈਲਪ ਕਰ ਦਿਓ ਮੇਰਾ ਭਰਾ ਬਸ ਯਾਰ। ਮੇਰੀਆਂ ਭੈਣਾਂ ਜਿੰਨੀਆਂ ਦੇਖਦੀਆਂ, ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਮੇਰੀਆਂ ਮਾਵਾਂ ਜਿੰਨੀਆਂ ਦੇਖਦੀਆਂ, ਮੇਰੀ ਹੈਲਪ ਕਰ ਦਿਓ। ਮੈਂ video share ਲੱਗਾ ਕਰਨ, ਪਲੀਜ਼ ਹੈਲਪ ਕਰ ਦਿਓ। ਮੇਰੇ ਲਈ ਦੁਆ ਫਰਿਆਦ ਕਰਿਓ ਕਿ ਮੇਰਾ ਹੱਥ ਮੋੜ ਕੇ ਚੱਲ ਪਵੇ। ਮੈਂ india 'ਚ ਨਾਈਆਂ ਦਾ ਕੰਮ ਕਰਦਾ ਸੀ, ਪੰਜ ਸਾਲ ਮੈਂ ਨਾਈਆਂ ਦਾ ਕੰਮ ਕੀਤਾ। ਇੱਕ ਘਰ ਦੀ ਗਰੀਬੀ ਕੱਢਣ ਦੇ ਕਰਕੇ ਮੈਂ ਬਾਹਰ ਆਇਆ ਸੀਗਾ, ਪਰ ਗਰੀਬੀ ਤਾਂ ਚਲੋ ਮੈਂ ਕੱਢ ਦੇਣੀ ਸੀਗੀ, ਇੱਕ ਸਾਲ ਦੋ ਸਾਲ ਲੱਗ ਜਾਣਾ ਸੀ, ਮੇਰਾ ਕਰਜ਼ਾ ਕੁਰਜ਼ਾ ਉਤਰ ਜਾਣਾ ਸੀਗਾ। ਪਲੀਜ਼ ਮੇਰੀ video ਜਿੱਥੇ ਤੱਕ ਪਹੁੰਚਦੀ ਪਹੁੰਚਾ ਦਿਓ ਮੇਰੇ ਵੀਰ। ਜੋ ਮਿੰਟ ਤੋਂ india 'ਚ ਮੇਰੇ ਤੋਂ ਗਲਤੀਆਂ ਹੋਈਆਂ, ਮੈਂ ਉਹ ਗਲਤੀਆਂ ਆਪਣੀਆਂ ਸਾਰੀਆਂ ਮੰਨਦਾ, ਪਰ ਹੁਣ ਔਖੇ ਟਾਈਮ 'ਚ ਮੇਰੇ ਨਾਲ ਖੜ੍ਹ ਜਾਓ ਯਾਰ, ਖੜ੍ਹ ਜਾਓ, ਖੜ੍ਹ ਜਾਓ ਮੇਰੇ ਨਾਲ।